ਜੀ ਗਾਇਜ਼, ਅੱਜ ਆਪਾਂ ਆਏ ਆ HP। HP ਦਾ ਮਤਲਬ ਹੋ ਗਿਆ himachal perdesh। ਆਏ ਹਾਂ ਅੱਜ ਆਪਾਂ, ਦੇਖ ਸਕਦੇ ਆ ਤੇ ਪ੍ਰਦੇਸ਼ ਆਏ ਆ। ਤੇ ਹੁਣ ਆਪਾਂ ਚੱਲੇ ਆ mata chintpurni ਦੇ, ਤੇ ਤੁਹਾਨੂੰ ਆਪਾਂ ਉੱਥੇ ਜਾ ਕੇ ਜਿਹੜਾ ਦ੍ਰਿਸ਼ ਦਿਖਾਉਂਦੇ ਆ। ਅਗਲਾ ਲੋਟਸ ਹੋਟਲ ਆ, ਇੱਥੇ ਆਪਾਂ ਜਿਹੜੇ ਰਹੇ ਸੀਗੇ ਇੱਕ ਦਿਨ ਵਾਸਤੇ। ਵੈਸੇ ਜਿਹੜੀ ਅੱਜ ਮੈਂ ਇੱਥੇ ਆ ਕੇ ਮੇਨ ਪੁਆਇੰਟ ਗੱਲ ਅੱਜ ਨੋਟ ਕਰੀ ਆ, ਇਹ ਆ ਇੱਥੇ ਨਾ ਮਹਿੰਗਾਈ ਬਹੁਤ ਆ ਜ਼ਿਆਦਾ। ਇੱਕ ਇੱਕ ਮਤਲਬ ਕਮਰੇ ਦਾ ਜਿਹੜਾ ਕਿਰਾਇਆ 4500, 3500, 2-2 ਹਜ਼ਾਰ, 3-3 ਹਜ਼ਾਰ, ਪਾਣੀ ਦੀ ਬੋਤਲ 100 ਰੁਪਏ ਦੀ। ਮਹਿੰਗਾਈ ਬਹੁਤ ਆ, ਪਰ ਇੱਥੇ ਬਹੁਤ ਜ਼ਿਆਦਾ ਮਹਿੰਗਾਈ ਆ। ਹੋਰ ਇਹ ਤੋਂ ਸਭ ਤੋਂ ਵੱਡੀ ਗੱਲ ਇਹ ਹੈ, ਇੱਥੇ ਆਪਾਂ ਕੋਈ ਜਗ੍ਹਾ ਨਹੀਂ ਖਰੀਦ ਸਕਦੇ। ਆਪਣੇ ਪੰਜਾਬ ਦੇ ਵਿੱਚ ਤਾਂ ਹਿਮਾਚਲੀ ਹੋ ਗਏ, ਬਾਹਰਲੇ ਲੋਕ ਕਿੰਨੀਆਂ ਕੋਠੀਆਂ ਖਰੀਦੀ ਫਿਰਦੇ ਨੇ, ਬਿਹਾਰ ਵਾਲੇ ਭਈਏ ਕਿੰਨੀਆਂ ਕੋਠੀਆਂ ਪਾਈ ਫਿਰਦੇ ਨੇ। 150 ਰੁਪਈਆ ਪਾਰਕਿੰਗ ਲਿਆ ਇਹਨਾਂ ਨੇ ਸਾਤੋਂ ਗੱਡੀ ਖੜ੍ਹਾਉਣ ਦਾ। ਦੇਖ ਲਓ ਕਿੰਨੀ ਮਹਿੰਗਾਈ ਹੈ ਇੱਥੇ। ਉਰੇ ਤੋਂ ਥੋੜ੍ਹੀ ਦੂਰ ਹੀ ਆ ਨਾ ਮਾਤਾ ਦਾ ਮੰਦਿਰ, ਅਤੇ ਉਰੇ ਤੋਂ ਅਸੀਂ ਤੁਰ ਕੇ ਜਾ ਰਹੇ ਹਾਂ। ਅਤੇ ਬਸ ਹੁਣ ਅਸੀਂ ਪਹੁੰਚ ਗਏ ਹਾਂ। ਅਤੇ ਆਹ ਦੇਖੋ ਪੁਲਿਸ, ਹਿਮਾਚਲੀ ਪੁਲਿਸ, ਪ੍ਰਵੇਸ਼ ਦਵਾਰ। ਲੋ ਜੀ, ਮੰਦਿਰ ਤਾਂ ਅਸੀਂ ਪਹੁੰਚ ਗਏ, ਹੁਣ ਅਸੀਂ ਲਾਈਨਾਂ 'ਚ ਲੱਗ ਗਏ। ਭੀੜ ਬਹੁਤ ਆ ਜ਼ਿਆਦਾ ਇੱਥੇ, ਹੈ ਨਾ, ਭੀੜ ਬਹੁਤ ਆ। ਅਸੀਂ ਲਾਈਨ 'ਚ ਖੜ੍ਹੇ ਹਾਂ, ਤੁਸੀਂ ਦੇਖ ਸਕਦੇ ਆ ਸਾਰੇ, ਹੈ ਨਾ।
ਅਸੀਂ ਗਏ ਸੀਗੇ 29 ਜੂਨ ਨੂੰ। ਹੁਣ ਤੁਸੀਂ ਦੇਖ ਸਕਦੇ ਆ 29 ਜੂਨ ਨੂੰ ਇੱਥੇ ਦਾ ਜਿਹੜਾ ਵੈਦਰ ਆ, ਤੁਸੀਂ ਦੇਖ ਸਕਦੇ ਆ ਧੁੰਦ ਆ ਇੱਥੇ। ਦੇਖੋ ਧੁੰਦ ਦਾ ਮੌਸਮ ਦੇਖੋ ਕਿੰਨਾ ਵਧੀਆ। ਅਤੇ ਜਿਹੜੀ ਮੇਨ ਪੁਆਇੰਟ ਮੈਂ ਇੱਥੇ ਗੱਲ ਨੋਟ ਕਰੀ, ਇੱਥੇ ਦਰੱਖਤ ਬਹੁਤ ਨੇ, ਪਹਾੜੀ ਏਰੀਆ ਨਾ, ਦਰੱਖਤ ਬਹੁਤ ਨੇ ਅਤੇ ਜਿਹੜਾ ਟੈਂਪਰੇਚਰ ਆ ਫਰਕ ਤਾਂ ਪੈਂਦਾ ਹੀ ਆ ਨਾ ਦਰੱਖਤ ਲਗਾਉਣ ਨਾਲ। ਅਤੇ ਤੁਸੀਂ ਦੇਖ ਸਕਦੇ ਆ ਅੱਜ 29 ਜੂਨ ਆ ਅਤੇ 29 ਜੂਨ ਵਾਲੇ ਦਿਨ ਵੀ ਧੁੰਦ ਆ। ਦੇਖੋ ਕਿੰਨੀ ਠੰਡ ਆ ਇੱਥੇ, ਮੌਸਮ ਬਹੁਤ ਵਧੀਆ ਇੱਥੇ ਦਾ, ਵੈਦਰ ਬਹੁਤ ਵਧੀਆ ਲੱਗਿਆ ਮੈਨੂੰ ਇੱਥੇ ਦਾ। ਜਿਹੜੀ ਮੇਨ ਪੁਆਇੰਟ ਮੈਂ ਗੱਲ ਇੱਥੇ ਨੋਟ ਕਰੀ ਆ।
हमारा घर दिखाई दे रहा।
ਮੱਥਾ ਤਾਂ ਹੁਣ ਅਸੀਂ ਟੇਕ ਲਿਆ, ਪਰ ਹੁਣ ਤੁਰਦੇ ਤੁਰਦੇ ਭੁੱਖ ਵੀ ਬੜੀ ਲੱਗੀ ਆ। ਅਤੇ ਹੁਣ ਅਸੀਂ ਜਾ ਰਹੇ ਹਾਂ ਕਾਂਗੜੇ ਵੱਲੀ, ਹੈ ਨਾ, ਕਾਂਗੜੇ ਵੱਲੀ ਜਾ ਰਹੇ ਹਾਂ ਅਤੇ ਦੇਖਦੇ ਹਾਂ ਰਾਹ ਦੇ ਵਿੱਚ ਨਹੀਂ ਕੋਈ ਹੋਟਲ ਆਉਂਦਾ ਤਾਂ ਫਿਰ ਰੋਟੀ ਖਾਵਾਂਗੇ, ਕਿਉਂਕਿ ਸਫ਼ਰ ਕਰਕੇ ਭੁੱਖ ਲੱਗ ਗਈ ਸਾਨੂੰ। ਹੁਣ ਅਸੀਂ ਕਾਂਗੜੇ ਵੱਲੀ ਜਾ ਰਹੇ ਹਾਂ। ਸਭ ਤੋਂ ਵੱਡੀ ਗੱਲ ਇਹ ਹੈ ਯਾਰ, ਆਪਾਂ ਕਾਂਗੜੇ ਵੱਲ ਨੂੰ ਜਾਂਦੇ ਹਾਂ ਨਾ ਤਾਂ ਮੋੜ ਘੋੜ ਬਹੁਤ ਆਉਂਦੇ ਨੇ ਯਾਰ, ਚੜ੍ਹਾਈਆਂ ਚੜ੍ਹਦੇ ਹਾਂ ਆਪਾਂ ਨਾ, ਮੋੜ ਬਹੁਤ ਆਉਂਦੇ ਆ ਅਤੇ ਆਟੋਮੈਟਿਕ ਬੰਦਾ ਡਰ ਵੀ ਜਾਂਦਾ ਨਾ, ਘਬਰਾਹਟ ਵੀ ਹੋਣ ਲੱਗ ਜਾਂਦੀ ਆ ਅਤੇ ਬਹੁਤ ਜ਼ਿਆਦਾ ਫਿਰ ਮੁਸ਼ਕਿਲ ਆ ਜਾਂਦੀ ਆ ਨਾ। ਇਸ ਕਰਕੇ ਹੇਠਾਂ ਵੱਲੀ ਦੇਖਣਾ ਨਹੀਂ ਚਾਹੀਦਾ, ਆਲੇ ਦੁਆਲੇ ਦੇਖਣਾ ਨਹੀਂ ਚਾਹੀਦਾ ਆਪਾਂ ਨੂੰ, ਕਿਉਂਕਿ ਡਰ ਲੱਗਦਾ ਫਿਰ ਹੈ ਨਾ ਜਦ ਆਪਾਂ ਨੀਚੇ ਦੇਖਦੇ ਹਾਂ। ਵੈਸੇ ਮੈਂ ਮਾਫੀ ਚਾਹੁੰਦਾ ਤੁਹਾਡੇ ਕੋਲੋਂ, ਕਿਉਂਕਿ ਮੈਂ ਜ਼ਿਆਦਾ ਵਲੋਗ ਨਹੀਂ ਬਣਾ ਸਕਿਆ, because ਮੇਰਾ ਨਾ ਫੋਨ ਡਾਊਨ ਹੋ ਗਿਆ ਸੀਗਾ, ਫੋਨ ਦੀ ਬੈਟਰੀ ਡੈੱਡ ਹੋ ਗਈ ਸੀ ਅਤੇ ਬਸ ਮੈਂ ਇੰਨੀ ਕੁ ਵੀਡੀਓ ਬਣਾ ਸਕਿਆ। ਹਾਂ, ਪਰ ਅਸੀਂ ਇੰਜੋਏ ਕੀਤਾ। ਅਤੇ ਆਹ ਦੇਖੋ ਹੁਣ ਅਸੀਂ ਹਿਮਾਚਲ ਤੋਂ ਬਾਹਰ ਆ ਗਏ ਹਾਂ, ਅਨੰਦਪੁਰ ਸਾਹਿਬ ਜਾ ਰਹੇ ਹਾਂ ਅਤੇ ਰਸਤੇ ਵਿੱਚ ਛਬੀਲ ਲੱਗੀ ਹੋਈ ਸੀ। ਜਦੋਂ ਪੰਜਾਬ ਆਇਆ ਮੈਨੂੰ ਚਾਅ ਚੜ੍ਹ ਗਿਆ ਨਾ ਵੀ ਅਸੀਂ ਪੰਜਾਬ ਆ ਗਏ ਅਤੇ ਛਬੀਲ ਲੱਗੀ ਹੋਈ ਆ ਨਾ, ਅਸੀਂ ਹੁਣ ਛਬੀਲ ਪੀ ਰਹੇ ਹਾਂ, ਠੰਡੀ ਮਿੱਠੇ ਜਲ ਦੀ ਛਬੀਲ।
ਹੁਣ ਅਸੀਂ ਅਨੰਦਪੁਰ ਸਾਹਿਬ ਜਾ ਰਹੇ ਹਾਂ, ਅਨੰਦਪੁਰ ਸਾਹਿਬ ਵੱਲੀ ਨੂੰ ਜਾ ਰਹੇ ਹਾਂ ਤੇ ਉੱਥੇ ਵੀ ਅਸੀਂ ਖੜ੍ਹਨਾ ਆ, ਵਿਰਾਸਤ ਏ ਖਾਲਸਾ ਦੇਖਣਾ ਤੇ ਨਾਲੇ ਮੱਥਾ ਟੇਕਣਾ ਆ। ਨੰਗਲ ਡੈਮ ਆ, ਤੁਸੀਂ ਦੇਖ ਸਕਦੇ ਆ, ਨੰਗਲ ਡੈਮ ਹੈ ਇਹ ਸਾਡਾ। ਤੇ
ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਹਨਾ, ਤੇ ਲਾਈਕ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ। ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਸਾਡੇ ਬਲੌਗ ਨੂੰ ਪਸੰਦ ਕਰਦੇ ਹੋ। Thank you ਤੁਹਾਡਾ ਬਹੁਤ ਬਹੁਤ।